ਹੁਣ ਚੋਰ ਚੁਸਤ ਹੋ ਚੁੱਕੇ ਨੇ ਤੇ ਪੁਲਿਸ ਪ੍ਰਸ਼ਾਸਨ ਸੁਸਤ ਹੋਇਆ ਪਿਆ ਹੈ। ਇਸ ਗੱਲ ਦੀ ਗਵਾਹੀ ਭਰਦੀਆਂ ਇਹ ਤਸਵੀਰਾਂ ਹਲਕਾ ਨਕੋਦਰ ਦੇ ਨੂਰ ਮਹਿਲ ਤੋਂ ਸਾਹਮਣੇ ਆਈਆਂ ਨੇ, ਜਿੱਥੇ ਬੀਡੀਪੀਓ ਦਫ਼ਤਰ ਦੇ ਨੇੜੇ ਬੀਤੀ ਰਾਤ ਚੋਰਾਂ ਨੇ ਸੇਵਾ ਕੇਂਦਰ ਨੂੰ ਨਿਸ਼ਾਨਾ ਬਣਾਇਆ। ਦੱਸ ਦਈਏ ਕਿ ਪਹਿਲਾਂ ਤਾਂ ਚੋਰਾਂ ਨੇ ਸੇਵਾ ਕੇਂਦਰ ਦੇ ਜਿੰਦੇ ਤੋੜ ਕੇ ਜਿੱਥੇ ਇੱਕ ਇੱਕ ਸਮਾਨ ਦੀ ਫਰੋਲਾ ਫਰਾਲੀ ਕੀਤੀ ਤੇ ਉੱਥੇ ਹੀ ਲੱਖਾਂ ਰੁਪਏ ਦਾ ਸਮਾਨ ਚੋਰੀ ਕੀਤਾ ਹੈ। ਇੰਨਾ ਹੀ ਨਹੀਂ, ਸ਼ਾਤਰ ਚੋਰਾਂ ਨੇ ਪੁਲਿਸ ਤੋਂ ਬਚਣ ਲਈ ਕੈਮਰੇ ਦਾ ਡੀਵੀਆਰ ਖੋਲ ਕੇ ਨਾਲ ਲੈ ਗਏ। ਦੱਸ ਦਈਏ ਕਿ ਨਕੋਦਰ ਦੇ ਵਿੱਚ ਇਹ ਕੋਈ ਪਹਿਲੀ ਵਾਰਦਾਤ ਨਹੀਂ, ਇਸ ਤੋਂ ਪਹਿਲਾਂ ਵੀ jalandhar ਅਤੇ ਨਕੋਦਰ ਦੇ ਵਿੱਚ ਅਨੇਕਾਂ ਵਾਰਦਾਤਾਂ ਹੋ ਚੁੱਕੀਆਂ ਨੇ। ਖੈਰ, ਇਸ ਘਟਨਾ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਸੇਵਾ ਕੇਂਦਰ ਇੰਚਾਰਜ ਦਵਿੰਦਰ ਕੁਮਾਰ ਹੋਰਾਂ ਦਾ ਕਹਿਣਾ ਹੈ ਕਿ ਅਸੀਂ ਚੋਰਾਂ ਤੋਂ ਤੰਗ ਪਰੇਸ਼ਾਨ ਹੋ ਚੁੱਕੇ ਹਾਂ।
ਹਾਂਜੀ ਭਾਜੀ, ਕੀ ਨਾਮ ਜੀ?
ਮੇਰਾ ਨਾਮ ਦਵਿੰਦਰ ਹੈ ਜੀ।
ਦਵਿੰਦਰ ਜੀ, ਕੀ ਗੱਲਬਾਤ ਹੋਈ ਆ?
ਕ- ਬੀਤੀ ਰਾਤ ਜੀ ਕੱਲ ਸੇਵਾ ਕੇਂਦਰ ਨੂਰਮਹਿਲ ਵਿਖੇ ਚੋਰੀ ਹੋ ਗਈ ਹੈ ਜੀ। ਸਵੇਰੇ ਜਦੋਂ ਸਾਢੇ ਅੱਠ ਵਜੇ ਆ ਕੇ ਸੇਵਾ ਕੇਂਦਰ ਦਾ ਦਰਵਾਜ਼ਾ ਖੋਲ੍ਹਣ ਲਈ ਆਏ ਆ ਤਾਂ ਪਤਾ ਲੱਗਾ ਕਿ ਦਰਵਾਜ਼ਾ ਟੁੱਟਾ ਹੋਇਆ ਸੀਗਾ, ਲੋਹੇ ਦੇ ਲੋਕ ਜਿਹੜੇ ਡੈਮੇਜ ਹੋ ਚੁੱਕੇ ਸੀ, ਡੋਰ ਵੀ ਜਿਹੜਾ ਉਹ ਸ਼ੀਸ਼ਾ ਉਹਦਾ ਬ੍ਰੇਕ ਹੋ ਚੁੱਕਾ ਸੀ। ਜਦੋਂ ਅੰਦਰ ਆਣ ਕੇ ਦੇਖਿਆ ਤਾਂ ਉੱਥੇ ਕਾਫੀ ਸਮਾਨ ਜਿਹੜਾ ਸੇਵਾ ਕੇਂਦਰ ਦਾ, ਜਿਹਦੇ ਵਿੱਚ ਸੀਗੇ ਸੋਲਾਂ ਬੈਟਰੀਆਂ, ਇੱਕ ਜੈਨਸੈਟ ਦੀ ਬੈਟਰੀ ਤੇ ਕੰਪਿਊਟਰ ਦੀਆਂ ਸਕਰੀਨਸ, ਪ੍ਰਿੰਟਰ, ਹਾਂਜੀ, ਤੇ ਇੱਕ ਜਿਹੜਾ ਡੀਵੀਆਰ ਕੈਮਰੇ ਦਾ।
ਸੀਸੀਟੀਵੀ ਕੈਮਰੇ ਲੱਗੇ ਉੱਦਾਂ ਕਿ?
ਹਾਂਜੀ, ਸੀਸੀਟੀਵੀ ਕੈਮਰੇ ਜਿਹੜੇ ਅੰਦਰ ਦੋ ਲੱਗੇ ਆ ਜੀ, ਪਰ ਉਹਨਾਂ ਦੇ ਵਿੱਚੋਂ ਪਹਿਲਾਂ ਹੀ ਉਹਨਾਂ ਦੀ ਵਾਇਰ ਜਿਹੜੀ ਆ ਕੱਟ ਦਿੱਤੀ ਗਈ ਸੀਗੀ।
ਤੇ ਰਾਤ ਨੂੰ ਇੱਥੇ ਚੌਂਕੀਦਾਰ ਨਹੀਂ ਹੁੰਦਾ ਕੋਈ ਵੀ?
ਜੀ ਕੋਈ ਰਾਤ ਦਾ ਚੌਂਕੀਦਾਰ ਨਹੀਂ ਆ, ਦਿਨੇ ਆ ਜੀ, ਨੌਂ ਤੋਂ ਪੰਜ ਸਿਕਿਉਰਿਟੀ ਗਾਰਡ ਜੀ।
ਕੀ ਲੱਗਦਾ ਨਹੀਂ ਕਿ ਜਿਹੜਾ ਸੇਵਾ ਕੇਂਦਰਾਂ ਨੂੰ ਹੀ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ? ਪਹਿਲਾਂ ਨਕੋਦਰ ਦੇ ਵਿੱਚ, jalandhar ਦੇ ਵਿੱਚ, ਹੁਣ ਜਿਹੜਾ ਨੂਰ ਮਹਿਲ ਦੇ ਵਿੱਚ।
ਹਾਂਜੀ, ਕਿਉਂਕਿ ਕਾਫੀ ਜਗ੍ਹਾ ਹੋ ਚੁੱਕੀ ਆ ਸੇਵਾ ਕੇਂਦਰਾਂ ਦੇ ਵਿੱਚ ਹੀ, jalandhar ਜ਼ਿਲ੍ਹੇ ਦੇ ਵਿੱਚ ਹੀ ਚੋਰੀ। ਚੋਰਾਂ ਵੱਲੋਂ ਖਾਸ ਕਰ ਸੇਵਾ ਕੇਂਦਰ ਨੂੰ ਹੀ ਨਿਸ਼ਾਨਾ ਬਣਾਇਆ ਜਾ ਰਿਹਾ ਵਾ, ਪਰ ਹਾਲੇ ਤੱਕ ਕੁਝ ਪਤਾ ਨਹੀਂ ਲੱਗ ਰਿਹਾ ਕਿ ਇਸ ਦੀ ਵਜ੍ਹਾ ਕੀ।
ਕੋਈ ਸੀਸੀਟੀਵੀ ਕੈਮਰੇ ਆਸੇ-ਪਾਸੇ ਲੱਗੇ ਹੋਣ?
ਕੋਈ ਆਲੇ ਦੁਆਲੇ ਜਿਹੜੇ ਬਾਹਰ ਆ ਮੇਨ ਰੋਡ ਦੇ ਉੱਪਰ ਕੋਈ ਸੀਸੀਟੀਵੀ ਕੈਮਰੇ ਨਹੀਂ ਆ। ਹਾਂਜੀ।
ਤੇ ਪੁਲਿਸ ਪ੍ਰਸ਼ਾਸਨ ਆਇਆ ਸੀ ਮੌਕੇ ਤੇ?
ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਸੀ, ਉਹਨਾਂ ਨੇ ਆਪਣੀ ਤਫਤੀਸ਼ ਜਾਰੀ ਆ।
ਟੋਟਲ ਕਿੰਨਾ ਕੁ ਨੁਕਸਾਨ ਹੋਇਆ ਹੋਊਗਾ?
ਪਰ ਹੁਣ ਇਹਦਾ ਅੰਦਾਜ਼ਾ ਤਾਂ ਨਹੀਂ ਕੁਝ ਲਗਾ ਸਕਦੇ ਕਿ ਕਿੰਨਾ ਕੁ ਨੁਕਸਾਨ ਹੋ ਚੁੱਕਾ ਹੋਊਗਾ।
ਤੇ ਹੁਣ ਕੀ ਮੰਗ ਕਰਦੇ ਆ?
ਹੁਣ ਮੰਗ ਤਾਂ ਪ੍ਰਸ਼ਾਸਨ ਵੱਲੋਂ ਇਹੀ ਆ ਸਾਡੀ ਮੰਗ ਕਿ ਜੀ ਅੱਗੇ ਤੋਂ ਇਹਨਾਂ ਚੀਜ਼ਾਂ ਤੇ ਕੰਟਰੋਲ ਕੀਤਾ ਜਾਵੇ, ਬਸ ਇਹੀ ਆ। ਧੰਨਵਾਦ ਜੀ।
ਦਿਨ ਦੀ ਜਗ੍ਹਾ ਤੇ ਰਾਤ ਨੂੰ ਚੌਂਕੀਦਾਰ ਨਹੀਂ ਹੋਣਾ ਚਾਹੀਦਾ ਇਹਨਾਂ ਸੇਵਾ ਕੇਂਦਰਾਂ 'ਚ?
ਦੇਖੋ ਜੀ, ਅਸੀਂ ਆਪਣੇ ਬਿਹਾਫ ਤੇ ਨਹੀਂ ਕਹਿ ਸਕਦੇ ਕਿ ਚੌਂਕੀਦਾਰ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ। ਇਹ ਤਾਂ ਪ੍ਰਸ਼ਾਸਨ ਨੂੰ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਮਹਿਕਮੇ ਨੂੰ ਇਸ ਗੱਲ ਤੇ ਧਿਆਨ ਕਰਨਾ ਚਾਹੀਦਾ।
ਮਾਮਲਾ ਇਹ ਹੈ ਕਿ ਜਿਹੜੀ ਕੱਲ੍ਹ ਰਾਤ ਜਿਹੜੀ ਅਠਾਰਾਂ ਤੇ ਉੱਨੀ ਦੀ ਰਾਤ, ਜਿਹੜੀ ਦਰਮਿਆਨੀ ਰਾਤ ਨੂੰ ਸੇਵਾ ਕੇਂਦਰ ਦੇ ਵਿੱਚ ਜਿਹੜਾ ਬੀਡੀਓ ਆਫਿਸ ਦੇ ਨਾਲ ਪੈਂਦਾ ਹੈਗਾ, ਉੱਥੇ ਚੋਰੀ ਹੋਣੀ ਪਾਈ ਗਈ ਹੈ। ਉਹਦੇ ਵਿੱਚ ਪੰਜ ਸਕਰੀਨ ਤੇ ਪੰਜ ਉੱਥੇ ਦੇ ਜਿਹੜੇ ਹੈਗੇ ਆ ਜੀ ਆਪਣੀਆਂ ਪ੍ਰਿੰਟਰ ਤੇ ਸੋਲਾਂ ਬੈਟਰੀਆਂ, ਇੱਕ ਇਨਵਰਟਰ ਦੀ ਬੈਟਰੀ ਚੋਰੀ ਹੋਣੀ ਪਾਈ ਗਈ ਹੈ। ਉਹਦੇ ਵਿੱਚ ਅਸੀਂ ਸਾਰੇ ਸਿਟੀ ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਹਾਂ। ਕੈਮਰੇ ਚੈੱਕ ਕਰਦੇ ਜੇ ਜੋ ਵੀ ਇਹਦੇ ਵਿੱਚ ਦੋਸ਼ੀ ਪਾਇਆ ਗਿਆ, ਉਹਦੇ ਬਰਖਲਾਫ਼ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਇਹਨੂੰ ਹਰ ਛੇਤੀ ਤੋਂ ਛੇਤੀ ਟ੍ਰੇਸ ਕੀਤਾ ਜਾਏਗਾ।
ਉਧਰ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਆਸ-ਪਾਸ ਦੇ ਕੈਮਰਿਆਂ ਦੀ ਵੀਡੀਓ ਖੰਗਾਲ ਕੇ ਚੋਰਾਂ ਦੀ ਭਾਲ ਕੀਤੀ ਜਾਵੇਗੀ। ਖੈਰ, ਹੈਰਾਨ ਕਰਨ ਵਾਲੀ ਗੱਲ ਤਾਂ ਇਹ ਹੈ ਕਿ ਜਿਹੜੀ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਆਪਣੇ ਸਰਕਾਰੀ ਅਦਾਰਿਆਂ ਦੀ ਸੁਰੱਖਿਆ ਨਹੀਂ ਕਰ ਸਕਦਾ, ਭਲਾ ਉਸ ਤੋਂ ਹੋਰ ਕੀ ਉਮੀਦ ਕੀਤੀ ਜਾ ਸਕਦੀ ਹੈ? ਇਹਨਾਂ ਵਾਰਦਾਤਾਂ ਨੂੰ ਦੇਖਦੇ ਹੋਏ ਸਾਨੂੰ ਇੱਕ ਗੱਲ ਚੇਤੇ ਆਈ ਹੈ ਕਿ ਪੰਜਾਬ ਪੁਲਿਸ ਸਿਰਫ ਆਪਣੇ ਦਬਕੇ ਵਜੋਂ ਹੀ ਮਸ਼ਹੂਰ ਹੈ, ਬਾਕੀ ਧਰਾਤਲ ਤੌਰ ਤੇ ਵਾਰਦਾਤਾਂ ਨੂੰ ਰੋਕਣਾ, ਅਪਰਾਧੀਆਂ ਨੂੰ ਫੜਨਾ, ਉਸ ਦੇ 'ਚ ਪੁਲਿਸ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। Haqeeqat TV Punjabi ਲਈ ਨਕੋਦਰ ਤੋਂ ਪੁਨੀਤ ਅਰੋੜਾ ਦੀ ਰਿਪੋਰਟ।